ਜੀ ਸਾਰਿਆਂ ਨੂੰ welcome ਆ ਜੀ ਤੁਹਾਡਾ ਸਾਡੇ ਚੈਨਲ ਤੇ। ਆਜੋ ਜਲਦੀ ਜਲਦੀ ਸਾਰੇ ਜਣੇ ਲਾਈਵ ਵਿੱਚ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਾ ਅਨੀਤਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਜੀ। ਹਾਂਜੀ ਟੀਨਾ ਮੈਮ, ਕਿਵੇਂ ਹੋ ਜੀ? Welcome ਆ ਜੀ ਤੁਹਾਡਾ ਸਾਡੇ ਚੈਨਲ ਤੇ, thank you. Like ਜ਼ਰੂਰ ਕਰ ਦਿਆ ਕਰੋ ਨਾਲ ਦੀ ਨਾਲ। ਹੈਲੋ ਜੀ, ਹੈਲੋ। ਹਾਂਜੀ ਕਮਲਪ੍ਰੀਤ ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਭੈਣੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਦੱਸੋ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਘਰ ਪਰਿਵਾਰ ਸਾਰੇ ਠੀਕ ਹੈ ਭੈਣੇ? ਤੁਹਾਡਾ ਸਾਡੇ ਚੈਨਲ ਤੇ। ਕਲਿੰਦਰਜੀਤ ਜੀ ਭੈਣੇ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਘਰ ਪਰਿਵਾਰ ਤੁਹਾਡਾ ਤਾਂ ਪਤਾ ਲੱਗ ਗਿਆ ਜੀ, ਤੁਸੀਂ ਕਰਤਾ ਲਾਇਕ। Thank you ਭੈਣੇ, thank you ਸਾਰਿਆਂ ਦਾ। ਟੀਨਾ ਜੀ, ਹੋਰ ਦੱਸੋ, ਖਾਣਾ ਪੀਣਾ ਹੋ ਗਿਆ? ਲਾਈਵ ਨੂੰ ਲਾਇਕ ਤਾਂ ਜਰਕਨ ਕਰ ਦਿਆ ਕਰੋ ਪਹਿਲਾਂ। ਹਾਂਜੀ, ਸੋਹਣੇ ਸੋਹਣੇ ਕਮੈਂਟ ਕਰੋ ਜੀ, ਮੈਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਆ ਜੀ। ਆਓ ਜੀ, ਜਲਦੀ ਜਲਦੀ ਲਾਈਵ ਦੇ ਵਿੱਚ ਹਾਜ਼ਰ ਹੋ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਗੁਰਦੀਪ ਸਿੰਘ, ਵੀਰਪਾਲ ਕੌਰ ਬੱਧਨੀ ਤੋਂ, ਸਤਿ ਸ੍ਰੀ ਅਕਾਲ ਵੀਰਪਾਲ ਭੈਣ ਜੀ। ਹੋਰ ਕਿਵੇਂ ਭੈਣੇ, ਘਰ ਠੀਕ? Welcome ਆ ਭੈਣੇ ਤੁਹਾਡਾ, thank you ਜੀ। ਖਾ ਲਿਆ ਔਰ ਆਪਨੇ? ਹਾਂਜੀ ਹਾਂਜੀ ਟੀਨਾ ਜੀ, ਅਸੀਂ ਮਾਂ ਬੇਟੇ ਨੇ ਖਾ ਲਿਆ ਔਰ ਤੁਹਾਡਾ ਵੀਰਾ ਆਇਆ ਨਹੀਂ ਹੈਗੇ, ਉਹ ਆਉਣਗੇ ਲੇਟ।